ਤਾਂ ਕਿ ਜਿਹੜੀ ਕਲਾਕਾਰ ਦੀ ਸ਼ਾਨ ਆ, ਉਹ ਤਾੜੀ ਆ ਖਿੱਚ ਕੇ, ਕਿਉਂਕਿ ਸਟੇਜ ਤੇ ਆਉਣਾ ਇੱਕ ਬਹੁਤ ਬੜੀ ਕਲਾ ਹੁੰਦੀ ਹੈ। ਕਹਿੰਦਾ, ਇੱਕ ਅੱਧਾ ਗੁਣ ਦਿੱਤਾ ਰੱਬ ਜੀ ਨੇ ਸਾਰਿਆਂ ਨੂੰ, ਕਰੀਦਾ ਮਜ਼ਾਕ ਨਹੀਂ ਓ ਭੋਲਿਆਂ ਵਿਚਾਰਿਆਂ ਨੂੰ। ਇਸ਼ਕ ਦੀ ਬਾਜੀ ਜਿੱਤਣ ਨਾਲੋਂ ਹਰ ਜਾਈਏ ਤਾਂ ਚੰਗਾ ਏ। ਇਸ਼ਕ ਦੀ ਬਾਜੀ ਜਿੱਤਣ ਨਾਲੋਂ ਹਰ ਜਾਈਏ ਤਾਂ ਚੰਗਾ ਏ। ਭੱਜਣ ਨਾਲੋਂ ਵਿੱਚ ਮੈਦਾਨੇ ਮਰ ਜਾਈਏ ਤਾਂ ਚੰਗਾ ਏ। ਚੜ੍ਹੀ ਜਵਾਨੀ ਰੱਬ ਹੀ ਜਾਣੇ ਕੀ ਕੀ ਰੰਗ ਵਿਖਾਵੇਗੀ, ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਘਰ ਜਾਈਏ ਤਾਂ ਚੰਗਾ ਏ। ਖੌਰੇ ਕੱਲ੍ਹ ਮਿਲੇ ਨਾ ਮੌਕਾ ਫਿਰ ਇਕੱਠਿਆਂ ਹੋਵਣ ਦਾ, ਖੌਰੇ ਕੱਲ੍ਹ ਮਿਲੇ ਨਾ ਮੌਕਾ ਫਿਰ ਇਕੱਠਿਆਂ ਹੋਵਣ ਦਾ, ਕੱਲ੍ਹ ਦੀਆਂ ਵੀ ਕੁਝ ਗੱਲਾਂ ਅੱਜ ਕਰ ਜਾਈਏ ਤਾਂ ਚੰਗਾ ਏ। ਕੱਲ੍ਹ ਦੀਆਂ ਵੀ ਕੁਝ ਗੱਲਾਂ ਅੱਜ ਕਰ ਜਾਈਏ ਤਾਂ ਚੰਗਾ ਏ। ਹਾਂ, ਸੋ ਇੱਕ ਵਾਰੀ ਅਸੀਂ ਬਹੁਤ ਹੀ ਸਾਡੇ ਸੀਨੀਅਰ ਜਿਨ੍ਹਾਂ ਨੇ ਇਹ ਪਾਰਟੀ ਅਰੇਂਜਮੈਂਟ ਕੀਤੀ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਬਾਈ ਜੀ, ਬਹੁਤ ਸੋਹਣਾ ਅਰੇਂਜਮੈਂਟ ਆ ਤੇ ਸਾਡੇ HOD ma'am ਬੈਠੇ ਨੇ, ਬਾਕੀ ਸਾਡੇ ਰਿਸਰਚ ਸਕਾਲਰ, ਬਾਕੀ CP Kamboh sir, ਸੋ ਸਾਡੇ ਸਾਰੇ ਪਿਆਰੇ ਵਿਦਿਆਰਥੀ, ਮੈਨੂੰ ਲੱਗਦਾ ਵੀ ਮੈਂ ਤੁਹਾਡੇ ਤੋਂ 2-4 ਸਾਲ ਬੜਾ ਹੋਊਂਗਾ। ਅਸੀਂ ਅਕਸਰ ਸਟੇਜਾਂ ਤੇ ਮੈਂ ਕਲਾਕਾਰ ਨਾਲ ਜਾਂਦਾ ਹੀ ਰਹਿਣਾ ਤੇ ਤੁਹਾਨੂੰ ਹਸਾਵਾਂਗੇ ਵੀ ਤੇ ਰਵਾਵਾਂਗੇ ਵੀ। ਜਿੰਨਾ ਕੁ ਬਾਈ ਜੀ ਸਮਾਂ ਦੱਸ ਦਿਓ ਮੈਨੂੰ ਕਿੰਨਾ ਕੁ, 1-2 ਮਿੰਟ ਜਾਂ 2, ਮੈਂ ਉਨੀ ਕੁ ਗੱਲ ਕਰਕੇ ਫਿਰ ਬਾਅਦ 'ਚ ਫਿਰ ਦੇ ਦਿਓ ਮੌਕਾ, ਫਿਰ ਆਪਾਂ ਹਸਾ ਵੀ ਦੇਵਾਂਗੇ ਨਾ। ਸੋ ਕੀ ਕਹਿ ਰਿਹਾ, ਥੋੜ੍ਹਾ ਜਿਹਾ ਹਸਾ ਹੀ ਦਿੰਦੇ ਹਾਂ। ਉਹ ਸਿਰ ਤੇ ਧਰ ਕੇ ਬੱਠਲ ਤੂੰ ਲੈ ਗਈ ਨੀ, ਤੂੰ ਗੋਹਾ ਸੁੱਟਣ ਜੋਗੀ ਰਹਿ ਗਈ। ਉਹ ਸਿਰ ਤੇ ਧਰ ਕੇ ਬੱਠਲ ਤੂੰ ਲੈ ਗਈ ਨੀ, ਤੂੰ ਗੋਹਾ ਸੁੱਟਣ ਜੋਗੀ ਰਹਿ ਗਈ। ਉਹ ਤੇਰੀਆਂ ਯਾਦਾਂ ਦੇ ਨਾਲ ਸਾਡਾ ਟੋਭਾ ਭਰ ਗਿਆ ਨੀ, ਨੀ ਤੂੰ 10ਵੀਂ ਵਿੱਚੋਂ ਰਹਿ ਗਈ, ਯਾਰ ਤੇਰਾ MA ਕਰ ਗਿਆ ਨੀ। ਨੀ ਤੂੰ 10ਵੀਂ ਵਿੱਚੋਂ ਰਹਿ ਗਈ, ਯਾਰ ਤੇਰਾ MA ਕਰ ਗਿਆ ਨੀ। ਹਾਂ, ਸੋ ਇਹ ਤਾਂ ਐਦਾਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਪੇਸ਼ ਨੇ। ਸੋ ਹੁਣ ਆਪਾਂ ਥੋੜ੍ਹਾ ਜਿਹਾ ਮਾਹੌਲ ਨੂੰ ਹੋਰ ਚੇਂਜ ਕਰਦੇ ਹਾਂ। ਦੋ ਪੱਤਰ ਮਲੂਕਾਂ ਦੇ ਹੋਏ, ਦੋ ਪੱਤਰ ਮਲੂਕਾਂ ਦੇ, ਵੇ ਅਸਾਂ ਤੈਨੂੰ ਪਿਆਰ ਕਰਦੇ, ਦਿਲ ਸੜਦੇ ਨੇ ਲੋਕਾਂ ਦੇ ਹੋਏ, ਦਿਲ ਸੜਦੇ ਨੇ ਲੋਕਾਂ ਦੇ। ਜੱਗ ਖਸਮਾਂ ਨੂੰ ਖਾਵੇ ਜੀ, ਜੱਗ ਖਸਮਾਂ ਨੂੰ ਖਾਵੇ ਜੀ, ਰੱਬ ਦੀਆਂ ਲਿਖੀਆਂ ਨੂੰ ਰੱਬ ਆਪ ਮਿਲਾਵੇ ਜੀ, ਓ ਰੱਬ ਆਪ ਮਿਲਾਵੇ ਜੀ। ਓ ਮੈਨੂੰ ਝਾਂਜਰਾਂ ਦਾ ਲੈ ਦੀਂ ਇੱਕ ਜੋੜਾ ਵੇ, ਗੁੱਸਾ ਕਰ ਲਈਂ ਤੂੰ ਕਰੀਂ ਪਰ ਥੋੜ੍ਹਾ ਵੇ, ਤੂੰ ਰੱਖੀਂ ਮੈਨੂੰ ਫੁੱਲਾਂ ਵਾਂਗਰਾਂ, ਤੂੰ ਰੱਖੀਂ ਮੈਨੂੰ ਫੁੱਲਾਂ ਵਾਂਗਰਾਂ, ਤੂੰ ਰੱਖੀਂ ਮੈਨੂੰ ਫੁੱਲਾਂ ਵਾਂਗਰਾਂ, ਤੂੰ ਰੱਖੀਂ ਮੈਨੂੰ ਫੁੱਲਾਂ ਵਾਂਗਰਾਂ। Thank you, ਸ਼ੁਕਰੀਆ, ਮਿਹਰਬਾਨੀ। ਮਿਲਦੇ ਆ ਬ੍ਰੇਕ ਤੋਂ ਬਾਅਦ।